ਦਿਆਲੂ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਮਹਾਰਾਜ, ਜਿਨ੍ਹਾਂ ਨੇ ਐਡੀਆਂ ਵੱਡੀਆਂ ਰਹਿਮਤਾਂ ਕੀਤੀਆਂ। ਸਾਧ ਸੰਗਤ ਜੀ, Goindwal Sahib 'ਚ ਕੋਈ ਪ੍ਰਾਣੀ ਝੜਦਾ, ਲੋਕ ਮਿਰਤਕ ਸਰੀਰ ਲੈ ਆਉਂਦੇ, ਮਹਾਰਾਜ ਆਪਣੇ ਸੱਜੇ ਚਰਨ ਦਾ ਅੰਗੂਠਾ ਮੱਥੇ ਨੂੰ ਲਾ ਕੇ ਜਿਉਂਦਾ ਕਰ ਦਿੰਦੇ। ਤਾਂ ਇੱਕ ਦਿਨ ਸੱਚੇ ਪਾਤਸ਼ਾਹ ਜੀ ਨੇ ਫੇਰ ਕੌਤਕ ਰਚਿਆ, ਵਿਧਵਾ ਮਾਈ ਦਾ ਬੱਚਾ ਚੜ੍ਹਾਈ ਕਰ ਗਿਆ, ਉਹ ਫੇਰ ਸਰੀਰ ਲਾਏ। ਅੰਮ੍ਰਿਤ ਵੇਲੇ ਦਾ ਸਮਾਂ ਸੀ, ਬਿਰਲਾਪ ਕਰਦੇ ਆ ਚੁਬਾਰਾ ਸਾਹਿਬ ਸਥਾਨ ਤੇ ਸਤਿਗੁਰੂ ਜੀ ਸਮਾਧੀ 'ਚ ਬੈਠੇ ਆ। ਭਾਈ ਬੱਲੂ ਨੂੰ ਕਹਿਣ ਲੱਗੇ, ਅੰਮ੍ਰਿਤ ਵੇਲਾ ਸਾਰੇ ਸੁੱਖਾਂ ਦਾ ਮੂਲ, ਭਜਨ ਦੇ ਵਿੱਚ ਵਿਘਨ ਪੈ ਰਿਹਾ, ਉਹਨੂੰ ਕਹੋ ਦਿਨੇ ਲੈ ਆਈ। ਉਹ ਮਾਈ ਰੋਣੋਂ ਨਾ ਹਟੀ, ਬਿਰਲਾਪ ਕਰਨੋਂ ਨਾ ਹਟੀ, ਕਹਿਣ ਲੱਗੀ, ਮਹਾਰਾਜ ਨੌਜਵਾਨ ਪੁੱਤਰ ਸੀ, ਇਹਦਾ ਹੀ ਆਸਰਾ ਸੀ, ਕਿਰਪਾ ਕਰੋ। ਮਹਾਰਾਜ ਬਾਹਰ ਗਏ, ਆਪਣੇ ਚਰਨ ਦਾ ਅੰਗੂਠਾ ਛੁਹਾਇਆ, ਬੱਚਾ ਜਿਉਂਦਾ ਕਰ ਦਿੱਤਾ। ਮਿਰਤਕ ਕੋ ਪਾਇਓ ਤਨ ਸਾਸਾ, ਬਿਸ਼ਰਤ ਆਨ ਮਿਲਾਇਆ। ਭਾਈ ਬੱਲੂ ਨੂੰ ਹੱਸ ਕੇ ਕਹਿਣ ਲੱਗੇ, ਬੱਲੂ ਕਿੰਨਿਆਂ ਕੁ ਨੂੰ ਜਿਉਂਦੇ ਕਰਾਂਗੇ? ਉਸ ਵਕਤ ਧਰਮ ਰਾਜੇ ਨੂੰ ਆਗਿਆ ਕਰ ਦਿੱਤੀ, ਕਹਿੰਦੇ ਜਿੰਨਾ ਚਿਰ ਸਾਡਾ ਸਰੀਰ ਰਹੇਗਾ ਤੇਰਾ ਜਮ Goindwal Sahib ਚ ਨਾ ਵੜੇ, ਸਾਡਾ ਹੁਕਮ ਹੈ। ਦੇਖ ਪ੍ਰਤਾਪ ਸੁਤ ਭਾਨ ਡਰਿਓ, ਨਿਸਬਾਸਰ ਏਕ ਸਮਾਨ ਧਿਆਨ ਸੋ ਨਾਮ ਸੁਨੇ ਸੁਤ ਭਾਨ ਡਰਿਓ। ਹੇ ਗੁਰੂ ਅਮਰਦਾਸ ਜੀ, ਤੁਹਾਡਾ ਪ੍ਰਤਾਪ ਦੇਖ ਕੇ ਨਾ ਸੂਰਜ ਦਾ ਪੁੱਤਰ ਧਰਮ ਰਾਜਾ ਵੀ ਡਰਦਾ Goindwal Sahib ਚ ਨਹੀਂ ਵੜਦਾ। ਇਤਿਹਾਸ ਵਿੱਚ ਆਉਂਦਾ ਕਿ ਮਾਪਿਆਂ ਅੱਗੇ ਪੁੱਤ ਨਾ ਮਰਸੀ, ਬਚਨ ਕਹੇ ਕਿ ਮਾਪਿਆਂ ਅੱਗੇ ਪੁੱਤਰ ਨਹੀਂ ਮਰੇਗਾ। ਰਾਮਚੰਦਰ ਜੀ ਨੇ ਅਯੁੱਧਿਆ 'ਚ ਪ੍ਰਤੱਗਿਆ ਕੀਤੀ ਸੀ ਕਿ ਸਾਡੇ ਸਰੀਰ ਦੇ ਹੁੰਦਿਆਂ ਕੋਈ ਪ੍ਰਾਣੀ ਨਹੀਂ ਚੜ੍ਹਾਈ ਕਰੇਗਾ, ਪਰ ਸੰਬੂਕ ਨੂੰ ਸ਼ੂਦਰ ਜਾਣ ਕੇ ਤਪ ਕਰਦਾ, ਖੂਹ ਦੇ ਵਿੱਚ ਜਾ ਕੇ ਉਹਦਾ ਸਿਰ ਕੱਟ ਦਿੱਤਾ ਔਰ ਕਈ ਪ੍ਰਾਣੀਆਂ ਦੀ ਮ੍ਰਿਤਕ ਹੋਈ। ਪਰ ਧੰਨ Guru Amar Das Ji ਨੇ ਸਾਧ ਸੰਗਤ ਜੀ ਐਸਾ ਪ੍ਰਤਾਪ ਕਿ Goindwal Sahib ਵਿੱਚ ਮਨੁੱਖਾਂ ਨੇ ਤਾਂ ਕੀ ਮਰਨਾ ਸੀ, ਮਨੁੱਖਾਂ ਦੀ ਤਾਂ ਕੀ ਮੌਤ ਹੋਣੀ ਸੀ, ਬਾਈ ਸਾਲ ਕੋਈ ਪਸ਼ੂ ਪੰਛੀ ਵੀ ਨਹੀਂ ਮਰਿਆ। ਇਹ ਪ੍ਰਤਾਪ ਸੀ ਮੇਰੇ ਸਤਿਗੁਰੂ ਜੀ ਦਾ। ਅਵਤਾਰਾਂ ਨਾਲੋਂ ਵੱਡੀ ਮਹਿਮਾ ਪਰਮੇਸ਼ਰ ਦਾ ਸਰਗੁਣ ਸਰੂਪ ਸਨ ਧੰਨ ਗੁਰੂ ਅਮਰਦਾਸ ਜੀ। ਸੋ ਮਹਾਰਾਜ ਕਿਰਪਾ ਕਰੋ। ਉਸ ਵਕਤ ਮਹਾਰਾਜ ਕਹਿਣ ਲੱਗੇ, ਬੀਬੀ ਤੂੰ ਸਾਡੀ ਸੇਵਾ ਕੀਤੀ ਹੈ, ਅਸੀਂ ਸੇਵਾ ਦੇ ਵੱਸ ਹਾਂ। ਭਾਈ ਬੱਲੂ ਨੂੰ ਕਹਿਣ ਲੱਗੇ, ਜਾ ਸ਼੍ਰੀ ਰਾਮਦਾਸ ਜੀ ਨੂੰ ਲੈ ਕੇ ਆਓ। ਕਹਿੰਦੇ ਬੌਲੀ ਸਾਹਿਬ ਚੋਂ ਜਲ ਲਿਆ ਕੇ ਇਹਨਾਂ ਦਾ ਇਸ਼ਨਾਨ ਕਰਾਓ, ਬਹੁਤ ਕੀਮਤੀ ਬਸਤਰ ਇਹਨਾਂ ਦੇ ਸਰੀਰ ਉੱਤੇ ਧਾਰਨ ਕਰਾਓ। ਕੀਮਤੀ ਬਸਤਰ ਧਾਰਨ ਕਰਾਏ। ਮਹਾਰਾਜ ਇੱਥੇ ਸਿੰਘਾਸਨ ਤੋਂ ਪਾਸੇ ਹੋ ਕੇ ਖੜੇ ਹੋ ਗਏ, ਕਹਿੰਦੇ ਪੁਰਖਾ ਇਸ ਸਿੰਘਾਸਨ ਤੇ ਬੈਠ। ਉਸ ਵਕਤ ਧੰਨ Guru Amar Das Ji ਨੇ ਸਾਧ ਸੰਗਤ ਜੀ ਉਨੱਤੀ ਸਤੰਬਰ ਪੰਦਰਾਂ ਸੌ ਪੰਦਰਾਂ ਸੌ ਚੁਹੱਤਰ ਈਸਵੀ, ਦਿਨ ਐਤਵਾਰ, ਸੋਲਾਂ ਸੌ ਇਕੱਤੀ ਬਿਕਰਮੀ, ਭਾਦਰੋਂ ਸੁਦੀ ਭਾਦਰੋਂ ਸੁਦੀ ਤਰੋਦਸੀ ਨੂੰ ਸੱਚੇ ਪਾਤਸ਼ਾਹ ਜੀ ਨੇ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਨੂੰ ਗੁਰਤਾ ਗੱਦੀ ਦਾ ਤਖਤ ਬਖਸ਼ਿਸ਼ ਕੀਤਾ। ਰਾਮਦਾਸ ਸੋਢੀ ਤਿਲਕ ਦੀਆ, ਗੁਰ ਸ਼ਬਦ ਸੱਚ ਨੀਸਾਨ ਜੀਓ। ਆਪ ਜੀ ਨੇ ਉਸ ਵਕਤ ਸੰਗਤਾਂ 'ਚ ਹੁਕਮ ਕੀਤਾ ਕਿ ਸਾਰੀ ਸੰਗਤ ਆਓ। ਬਾਬਾ ਬੁੱਢਾ ਜੀ ਆਏ, ਭਾਈ ਮੋਹਨ ਮੋਹਰੀ ਆਏ। ਮੋਹਨ ਜੀ ਨੇ ਆਗਿਆ ਨਾ ਮੰਨੀ। ਭਾਈ ਮੋਹਰੀ ਨੂੰ ਕੀ ਬਚਨ ਕਿਹਾ? ਸੁਣਨ ਵਾਲਾ ਬਚਨ ਹੈ। ਕਹਿੰਦੇ, ਭਾਈ ਮੋਹਰੀ, ਜੇ ਸਿੱਖੀ ਦਾ ਪਦ ਪ੍ਰਾਪਤ ਕਰਨਾ, ਸ੍ਰੀ ਗੁਰੂ ਰਾਮਦਾਸ ਜੀ ਨੂੰ ਮੱਥਾ ਟੇਕ। ਸਿੱਖੀ ਦਾ ਪਦ ਪ੍ਰਾਪਤ ਕਰਨਾ ਜੇ, ਸ੍ਰੀ ਗੁਰੂ ਰਾਮਦਾਸ ਜੀ ਨੂੰ ਮੱਥਾ ਟੇਕ। ਭਾਈ ਮੋਹਰੀ ਨੇ ਮੱਥਾ ਟੇਕਿਆ। ਮੋਹਰੀ ਪੁੱਤ ਸਨਮੁਖ ਹੋਇਆ, ਰਾਮਦਾਸੈ ਪੈਰੀ ਪਾਏ ਜਿਓ। ਭਾਈ ਸੁੰਦਰ ਜੀ ਨੇ ਲਿਖਿਆ, ਸੱਦ ਭੱਟ ਦੇ ਵਿੱਚ ਉਚਾਰਿਆ, ਸੱਦ ਬਾਣੀ ਵਿੱਚ। ਫੇਰ ਮਹਾਰਾਜ ਸਵਾਲ ਕਰਦੇ ਭਾਈ ਮੋਹਰੀ ਤੇ, ਕਹਿੰਦੇ, ਭਾਈ ਮੋਹਰੀ, ਤੇਰੇ ਮਨ ਵਿੱਚ ਕੋਈ ਇੱਛਾ ਤਾਂ ਨਹੀਂ ਵੀ ਗੁਰਤਾ ਗੱਦੀ ਮੈਨੂੰ ਮਿਲੇ? ਸਿੱਖੀ ਚਾਹੁੰਨਾ ਕਿ ਗੁਰਤਾ ਗੱਦੀ? ਭਾਈ ਮੋਹਰੀ ਗਲ ਵਿੱਚ ਪੱਲਾ ਪਾ ਕੇ ਕਹਿਣ ਲੱਗੇ, ਨਾ ਮਹਾਰਾਜ, ਇਸ ਗੁਰਤਾ ਗੱਦੀ ਤੇ ਜਿਨ੍ਹਾਂ ਨੂੰ ਸੁਭਾਇਮਾਨ ਕਰਦਾ ਕਰ ਦਿੱਤਾ ਹੈ, ਉਹਨਾਂ ਦੀ ਪਦਵੀ ਮੈਨੂੰ ਸਿੱਖੀ ਮੇਰੀ ਝੋਲੀ 'ਚ ਪਾ ਦਿਓ। ਮਹਾਰਾਜ ਕਹਿੰਦੇ, ਤੂੰ ਇਹਨਾਂ ਨੂੰ ਕਿਸ ਰੂਪ ਵਿੱਚ ਵੇਖਦਾ? ਸੁਣਿਓ ਬਚਨ ਧਿਆਨ ਨਾਲ। ਭਾਈ ਮੋਹਰੀ ਦੇ ਗਲ ਵਿੱਚ ਪੱਲਾ, ਅੱਖਾਂ ਵਿੱਚ ਅਥਰੂ, ਕਹਿਣ ਲੱਗਾ, ਸੱਚੇ ਪਾਤਸ਼ਾਹ, ਇਹ ਧੰਨ ਗੁਰੂ ਨਾਨਕ ਸਾਹਿਬ ਦਾ ਰੂਪ, ਇਹ ਧੰਨ ਗੁਰੂ ਅੰਗਦ ਦੇਵ ਜੀ ਦਾ ਰੂਪ, ਇਹ ਸੱਚੇ ਪਾਤਸ਼ਾਹ ਤੁਹਾਡਾ ਰੂਪ, ਇਹ ਪਰਮੇਸ਼ਰ ਸਰੂਪ, ਇਹ ਵਾਹਿਗੁਰੂ ਰੂਪ, ਮੈਂ ਇਹਨਾਂ ਨੂੰ ਰੱਬ ਜਾਣ ਕੇ ਇਹਨਾਂ ਦੇ ਚਰਨਾਂ 'ਚ ਮੱਥਾ ਟੇਕਦਾ, ਮੇਰੀ ਮੁਕਤੀ ਇਹ ਕਰਨ। ਇੰਨੀ ਨਿਮਰਤਾ ਭਾਈ ਮੋਹਰੀ ਨੇ ਵਿਖਾਈ। ਸਾਧ ਸੰਗਤ ਜੀ, ਸੱਚੇ ਪਾਤਸ਼ਾਹ ਜੀ ਨੇ ਕੀ ਵਰਦਾਨ ਦਿੱਤਾ ਭਾਈ ਮੋਹਰੀ ਨੂੰ? ਕਹਿਣ ਲੱਗੇ, ਭਾਈ ਮੋਹਰੀ, ਸੰਤ ਦੀਆਂ ਇੱਕੀ ਕੁਲਾਂ ਤਰਦੀਆਂ, ਤੇਰੀਆਂ ਬਿਆਲੀ ਤਰਨਗੀਆਂ। ਤੂੰ ਅੱਜ ਸਾਡਾ ਬਚਨ ਮੰਨ ਕੇ ਗੁਰੂ ਰਾਮਦਾਸ ਜੀ ਨੂੰ ਮੱਥਾ ਟੇਕਿਆ, ਤੇਰੀਆਂ ਬਿਆਲੀ ਕੁਲਾਂ ਉਧਰਨਗੀਆਂ, ਤੂੰ ਸ੍ਰੀ ਗੁਰੂ ਰਾਮਦਾਸ ਜੀ ਨੂੰ ਮੱਥਾ ਟੇਕਿਆ। ਬਾਬਾ ਬੁੱਢਾ ਜੀ ਤੋਂ ਮੱਥਾ ਟਿਕਾਇਆ, ਵਾਰੀ ਵਾਰੀ ਸਾਰੀ ਸੰਗਤ ਨੇ ਮੱਥਾ ਟੇਕਿਆ। ਫਿਰ ਬਾਬਾ ਬੁੱਢਾ ਜੀ ਨੂੰ ਕਹਿਣ ਲੱਗੇ, ਭਾਈ ਬੁੱਢਾ ਸਾਹਿਬ, ਜਾ ਨਾਰੀਅਲ ਤੇ ਤਿਲਕ ਲੈ ਕੇ ਆ। ਬਾਬਾ ਬੁੱਢਾ ਜੀ ਨਾਰੀਅਲ ਲੈ ਕੇ ਆਏ। ਭਾਈ ਬੱਲੂ ਪੰਜ ਪੈਸੇ, ਮਹਾਰਾਜ ਨੇ ਪੰਜ ਪੈਸੇ ਨਾਰੀਅਲ ਸ੍ਰੀ ਗੁਰੂ ਰਾਮਦਾਸ ਜੀ ਦੀ ਝੋਲੀ ਵਿੱਚ ਪਾ ਕੇ ਬਾਬਾ ਬੁੱਢ ਪਹਿਲਾਂ ਆਪ ਤਿਲਕ ਕੀਤਾ, ਫਿਰ ਬਾਬਾ ਬੁੱਢਾ ਜੀ ਤੋਂ ਰਸਮ ਪੂਰੀ ਕਰਾਈ। ਫਿਰ ਸ੍ਰੀ ਗੁਰੂ ਰਾਮਦਾਸ ਜੀ ਦੀਆਂ ਪਰਿਕਰਮਾ ਕਰਕੇ ਸ੍ਰੀ ਗੁਰੂ ਰਾਮਦਾਸ ਜੀ ਨੂੰ ਮੱਥਾ ਟੇਕਿਆ ਤੀਜੇ ਪਾਤਸ਼ਾਹ ਨੇ।
ਫਿਰ ਦਾਤੂ ਮਹਾਰਾਜ ਦਾ ਪੁੱਤਰ, ਜਿਹਨੇ ਲੱਤ ਮਾਰ ਕੇ ਬੇਅਦਬੀ ਕੀਤੀ ਸੀ, ਲੱਤ ਚੋਂ ਦਰਦ ਨਹੀਂ ਹਟਦਾ ਸੀ। ਪਤਾ ਲੱਗਾ ਮਹਾਰਾਜ ਤੀਜੇ ਪਾਤਸ਼ਾਹ ਜਾ ਰਹੇ ਹੈ ਸੱਚਖੰਡ। ਬੜੀ ਛੇਤੀ ਆਏ ਖਡੂਰ ਸਾਹਿਬ ਤੋਂ, ਕਹਿਣ ਲੱਗੇ ਮਹਾਰਾਜ ਮੈਂ ਬੇਅਦਬੀ ਤੁਹਾਡੇ ਤੀਜੇ ਸਰੂਪ ਦੀ ਕੀਤੀ, ਮੇਰੇ ਪਿਤਾ ਗੁਰੂ ਨਾਨਕ ਸਾਹਿਬ ਦੀ ਥਾਂ ਤੇ ਸੀ, ਮੇਰਾ ਦਰਦ ਨਹੀਂ ਹਟਦਾ ਮਹਾਰਾਜ, ਮੇਰਾ ਰੋਗ ਕੱਟ ਦਿਓ। ਮਹਾਰਾਜ ਦੇ ਚਰਨਾਂ 'ਚ ਲੰਮੇ ਪੈ ਗਏ ਭਾਈ ਦਾਤੂ। ਮਹਾਰਾਜ ਕਹਿਣ ਲੱਗੇ ਭਾਈ ਦਾਤੂ, ਹੁਣ ਗੁਰਤਾ ਗੱਦੀ ਸ੍ਰੀ ਗੁਰੂ ਰਾਮਦਾਸ ਜੀ ਨੂੰ ਦੇ ਦਿੱਤੀ, ਅਸੀਂ ਕੁਛ ਨਹੀਂ ਕਰ ਸਕਦੇ। ਦੇਖੋ ਆਪ ਹਾਜ਼ਰ ਨਾਜ਼ਰ ਗੁਰੂ ਕਹਿੰਦੇ ਗੁਰਤਾ ਗੱਦੀ ਗੁਰੂ ਰਾਮਦਾਸ ਜੀ ਕੋਲੇ ਹੈ, ਉਹ ਤੇਰਾ ਦਰਦ ਦੂਰ ਕਰ ਸਕਦੇ, ਅਸੀਂ ਨਹੀਂ ਤੇਰਾ ਦਰਦ ਕੱਟ ਸਕਦੇ। ਫਿਰ ਭਾਈ ਦਾਤੂ ਨੇ ਕਿਹਾ ਮਹਾਰਾਜ ਮੈਂ ਉਹਨਾਂ ਨੂੰ ਵੀ ਮੱਥਾ ਟੇਕਦਾ। ਭਾਈ ਦਾਤੂ ਨੇ ਵੀ ਨਿਮਰਤਾ ਨਾਲ, ਭਾਈ ਦਾਸੂ ਨੇ ਵੀ ਮੱਥਾ ਟੇਕਿਆ। ਮਹਾਰਾਜ ਕਹਿੰਦੇ ਚੰਗਾ, ਇਹਨਾਂ ਦੇ ਪੁੱਤਰ ਸ੍ਰੀ ਗੁਰੂ ਅਰਜਨ ਦੇਵ ਜੀ ਤੇਰੇ ਕੋਲੇ ਆਉਣਗੇ, ਉਹ ਤੇਰੀ ਹੱਥ ਦੇ ਤੇਰੀ ਲੱਤ ਦੇ ਉੱਤੇ ਕਿਰਪਾ ਭਰਿਆ ਹੱਥ ਫੇਰਨਗੇ, ਫਿਰ ਤੇਰਾ ਦਰਦ ਕੱਟਿਆ ਜਾਏਗਾ। ਫਿਰ ਮਹਾਰਾਜ ਜਦੋਂ ਪੋਥੀਆਂ ਲੈ ਕੇ ਇੱਥੋਂ ਖਡੂਰ ਸਾਹਿਬ ਰੁਕੇ, ਉੱਥੇ ਭਾਈ ਦਾਤੂ ਨੂੰ ਤੰਦਰੁਸਤੀ ਦਿੱਤੀ। ਸੋ ਸਾਧ ਸੰਗਤ ਜੀ, ਅੱਜ ਦਾ ਦਿਨ ਚੜ੍ਹਿਆ, ਅੰਮ੍ਰਿਤ ਵੇਲਾ ਹੋਇਆ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਚੁਬਾਰਾ ਸਾਹਿਬ ਦੇ ਮਹਾਕਵੀ ਭਾਈ ਸੰਤੋਖ ਸਿੰਘ ਜੀ ਨੇ ਬਹੁਤ ਸੁੰਦਰ ਜ਼ਿਕਰ ਕੀਤਾ। ਉਹ ਕਹਿੰਦੇ ਮਹਾਰਾਜ ਕਹਿੰਦੇ ਚੁਬਾਰਾ ਸਾਹਿਬ ਦੇ ਇੱਕ ਪਾਸੇ ਚੰਗੀ ਤਰ੍ਹਾਂ ਮਿੱਟੀ ਦਾ ਪਰੋਲਾ ਫੇਰ ਕੇ ਪੂਰਾ ਚੰਗੀ ਤਰ੍ਹਾਂ ਲੇਪਣਾ ਕਰੋ। ਲਿਪਿਆ ਗਿਆ, ਸੰਗਤਾਂ ਨੇ ਕੇਸਰ ਚੰਦਨ ਲਿਆ ਕੇ ਛਿੜਕਿਆ, ਫੁੱਲਾਂ ਦੀ ਸੇਜ ਤਿਆਰ ਕੀਤੀ। ਮਹਾਰਾਜ ਕਹਿਣ ਲੱਗੇ ਭਾਈ ਗੁਰਸਿੱਖੋ, ਹੁਣ ਜਿਉਂ ਜਲ ਮੈਂ ਜਲਾਏ ਖਟਾਨਾ, ਤਿਉਂ ਜੋਤੀ ਸੰਗ ਜੋਤ ਸਮਾਨਾ। ਹੁਣ ਸਾਡਾ ਜੋਤੀ ਜੋਤ ਸਮਾਉਣ ਦਾ ਸਮਾਂ ਹੈ। ਭਾਈ ਮੋਹਰੀ ਨੇ ਪੁੱਛਿਆ ਮਹਾਰਾਜ ਕੋਈ ਕਿਰਿਆ ਕੋਈ ਹੋਰ? ਅੰਤੇ ਸਤਿਗੁਰ ਬੋਲਿਆ ਮੈਂ ਪਿੱਛੇ ਕੀਰਤਨ ਕਰਿਆ ਹੋ ਨਿਰਬਾਣ ਜੀਓ, ਕੇਸੋ ਗੋਪਾਲ ਪੰਡਤ ਸੱਦਿਆ ਹੋ, ਹਰ ਹਰ ਕਥਾ ਪੜ੍ਹੈ ਪੁਰਾਣ ਜੀਓ। ਗੁਰਸਿੱਖੋ, ਇਹ ਮਰਜ਼ਾਦਾ ਮਹਾਰਾਜ ਨੇ ਇੱਥੇ ਦਿੱਤੀ ਤੁਹਾਨੂੰ ਕਿ ਸਾਡੇ ਸਰੀਰ ਤਿਆਗਣ ਤੋਂ ਬਾਅਦ ਕੀਰਤਨ ਕਰਨਾ ਗੁਰਬਾਣੀ ਦਾ, ਕਥਾ ਕਰਨੀ, ਗੁਰਬਾਣੀ ਦਾ ਪਾਠ ਕਰਨਾ, ਹੋਰ ਕੋਈ ਰਸਮਾਂ ਨਹੀਂ ਕਰਨੀਆਂ। ਸੋ ਸਤਿਗੁਰੂ ਜੀ ਦੇ ਬਚਨ ਸਨ। ਸੋ ਅੱਜ ਦੇ ਦਿਨ ਸੱਚੇ ਪਾਤਸ਼ਾਹ ਜੀ ਨੇ ਚੁਬਾਰਾ ਸਾਹਿਬ ਸਥਾਨ ਵਿਖੇ ਜਿਉਂ ਜਲ ਮੈਂ ਜਲਾਏ ਖਟਾਨਾ, ਤਿਉਂ ਜੋਤ ਜੋਤੀ ਸੰਗ ਜੋਤ ਸਮਾਨਾ। ਸੋਲਾਂ ਸੌ ਇਕੱਤੀ ਬਿਕਰਮੀ ਭਾਦੋਂ ਸੁਦੀ ਪੁੰਨਿਆ ਪੂਰਨਮਾਸ਼ੀ ਅੱਜ ਦਾ ਦਿਨ, ਔਰ ਇੱਕ ਅਕਤੂਬਰ ਪੰਦਰਾਂ ਸੌ ਚੁਹੱਤਰ ਈਸਵੀ ਨੂੰ ਸੱਚੇ ਪਾਤਸ਼ਾਹ ਜੀ ਨੇ ਇਸ਼ਨਾਨ ਕਰਨ ਤੋਂ ਉਪਰੰਤ ਸਾਫ ਬਸਤਰ ਪਹਿਨ ਕੇ ਜਪਜੀ ਸਾਹਿਬ ਜੀ ਦਾ ਪਾਠ ਕਰਕੇ ਚਿੱਟਾ ਚਾਦਰਾ ਲੈ ਕੇ ਸੱਚੇ ਪਾਤਸ਼ਾਹ ਜੀ ਨੇ ਆਪਣੀ ਦੇਹ ਆਪਣੀ ਜੋਤ ਗੁਰੂ ਰਾਮਦਾਸ ਜੀ ਦੇ ਹਿਰਦੇ ਵਿੱਚ ਟਿਕਾ ਕੇ ਸੱਚੇ ਪਾਤਸ਼ਾਹ ਜੀ ਜੋਤੀ ਜੋਤ ਸਮਾ ਗਏ। ਉਹਨਾਂ ਸਤਿਗੁਰਾਂ ਦਾ ਅੱਜ ਸਾਢੇ ਚਾਰ ਸੌ ਸਾਲਾ ਜੋਤੀ ਜੋਤ ਸਮਾਉਣ ਦਾ ਗੁਰਪੁਰਬ ਦੀ ਸ਼ਤਾਬਦੀ ਹੈ। ਸੰਗਤ ਜੀ, ਜਦੋਂ ਮਹਾਰਾਜ ਜੀ ਦਾ ਵਿਵਾਨ ਸੰਸਕਾਰ ਲਈ ਲੈ ਕੇ ਜਾਣ ਲੱਗੇ, ਸਤਿਗੁਰੂ ਜੀ ਦੇ ਦੀਵਾਨ ਨੂੰ ਚਾਰ ਚਾਰ ਮਹਾਂਪੁਰਖਾਂ ਨੇ, ਇੱਕ ਗੁਰੂ ਸਾਹਿਬ ਨੇ, ਚਾਰ ਗੁਰਸਿੱਖ, ਤਿੰਨ ਗੁਰਸਿੱਖਾਂ ਨੇ। ਸਭ ਤੋਂ ਅੱਗੇ ਸ੍ਰੀ ਗੁਰੂ ਰਾਮਦਾਸ ਜੀ, ਦੂਜੇ ਪਾਸੇ ਭਾਈ ਮੋਹਰੀ, ਪਿਛਲੇ ਪਾਸੇ ਭਾਈ ਬੱਲੂ ਤੇ ਬਾਬਾ ਬੁੱਢਾ ਜੀ। ਇਹ ਚਾਰਾਂ ਨੇ ਮੋਢਾ ਦਿੱਤਾ ਸਤਿਗੁਰਾਂ ਦੇ ਦੀਵਾਨ ਨੂੰ ਸੰਸਕਾਰ ਕਰਨ ਵਾਸਤੇ ਲਿਜਾਂਦਿਆਂ ਹੋਇਆਂ। ਬਿਆਸ ਦਰਿਆ ਦੇ ਕਿਨਾਰੇ ਤੇ ਸਤਿਗੁਰੂ ਜੀ ਦਾ ਸੰਸਕਾਰ ਕੀਤਾ ਗਿਆ। ਇਉਂ ਸਾਧ ਸੰਗਤ ਜੀ, ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਅੱਜ ਦੇ ਦਿਨ ਸਤਿਗੁਰੂ ਜੀ ਜੋਤੀ ਜੋਤ ਸਮਾਏ ਹੈ। ਖਾਲਸਾ ਪੰਥ ਇਹ ਦੋ ਸ਼ਤਾਬਦੀਆਂ ਇਸੇ ਸਥਾਨ ਤੇ ਮਨਾ ਰਿਹਾ। ਧੰਨ ਸ਼੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੀ ਸਾਧ ਸੰਗਤ ਜੀ ਸਾਢੇ ਚਾਰ ਸੌ ਸਾਲਾ ਗੁਰਤਾ ਗੱਦੀ ਗੁਰਪੁਰਬ ਦੀ ਸ਼ਤਾਬਦੀ ਔਰ ਧੰਨ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਸਾਢੇ ਚਾਰ ਸੌ ਸਾਲਾ ਜੋਤੀ ਜੋਤ ਸਮਾਉਣ ਗੁਰਪੁਰਬ ਦੀ ਸ਼ਤਾਬਦੀ ਆਪਾਂ ਮਨਾ ਰਹੇ ਹਾਂ। ਜੋ ਸੱਚੇ ਪਾਤਸ਼ਾਹ ਜੀ ਨੇ ਸ੍ਰੀ ਮੁਖ ਵਾਕ ਬਖਸ਼ਿਸ਼ ਕੀਤੇ, ਉਸ ਦੀ ਕਥਾ ਆਪ ਸੰਗਤਾਂ ਮਨ ਬਿਰਤੀ ਨੂੰ ਇਕਾਗਰ ਕਰਕੇ ਸਰਵਣ ਕਰੋ। ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ ਦਾ, ਧੰਨ ਸ਼੍ਰੀ ਗੁਰੂ ਅਮਰਦਾਸ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਸਾਰੇ ਗੱਜ ਕੇ ਆਖੋ ਭਾਈ ਵਾਹਿਗੁਰੂ।